34 ਅੰਕ ਤੇ ਸੁਭਾਈਮਾਨ ਇਹ ਬਾਣੀ, ਰਾਗ ਆਸਾ ਮਹੱਲਾ ਤੀਜਾ ਪਟੀ, ਇਸ ਨੂੰ ਆਪਾਂ ਵਿਚਾਰਦੇ ਹਾਂ। ਆਸਾ ਰਾਗ ਵਿੱਚ ਤੀਜੇ ਪਾਤਸ਼ਾਹ ਜੀ ਦੀ ਲਿਖੀ ਹੋਈ ਬਾਣੀ ਹੈ, ਜਿਸ ਦਾ ਹੈਡਿੰਗ ਹੈ ਪਟੀ, ਅਰਥ ਹਨ ਫੱਟੀ। ਕਿਉਂਕਿ ਪਹਿਲਾਂ ਜੋ ਪੜ੍ਹਾਈ ਕੀਤੀ ਜਾਂਦੀ ਸੀ ਨਾ, ਉਹ ਫੱਟੀਆਂ ਤੇ ਲਿਖ ਲਿਖ ਕੇ ਕੀਤੀ ਜਾਂਦੀ ਸੀ ਤੇ ਇੱਕ ਪੜ੍ਹਾਉਣ ਵਾਲਾ, ਉਸ ਨੂੰ ਗੁਰੂ ਜੀ ਪਾਧਾ ਕਹਿੰਦੇ ਆ, ਪਾਧਾ ਪੜ੍ਹਿਆ ਹੋਇਆ ਯਾਨੀ ਪੜ੍ਹਾ ਰਿਹਾ ਮਾਸਟਰ, ਤੇ ਉਸ ਦੇ ਚੇਲੇ। ਕਿਉਂਕਿ ਅੱਗੇ ਜਿਹੜੀ ਇਹ ਪੜ੍ਹਾਈ ਸੀ ਨਾ, ਅੱਖਰੀ ਗਿਆਨ ਵੀ ਸੀ, ਇਹ ਵੀ ਧਾਰਮਿਕ ਅਦਾਰਿਆਂ ਵਿੱਚ ਹੀ ਦਿੱਤਾ ਜਾਂਦਾ ਸੀ। ਅੱਜ ਵੀ ਕਈ ਧਰਮਾਂ ਦੇ ਜਿਹੜੇ ਸਕੂਲ ਨੇ, ਉਹ ਧਾਰਮਿਕ ਖੇਤਰਾਂ ਨਾਲ ਹੀ ਜੁੜੇ ਹੋਏ ਨੇ। ਸੋ ਆਪਾਂ ਨੂੰ ਗੁਰੂ ਜੀ ਇਸ ਵਿੱਚੋਂ ਕੀ ਸਮਝਾਉਂਦੇ ਆ, ਉਹ ਆਪਾਂ ਗਹਿਰਾ ਪੜ੍ਹਨਾ ਹੈ। ਉਹ ਇਹ ਹੈ, ਜਦੋਂ ਆਪਾਂ ਰਹਾਉ ਦਾ ਬੰਦ ਪੜ੍ਹਾਂਗੇ ਨਾ, ਪੜ੍ਹਾਂਗੇ, ਮਨ ਐਸਾ ਲੇਖਾ ਤੂੰ ਕੀ ਪੜ੍ਹਿਆ, ਲੇਖਾ ਦੇਣਾ ਤੇਰੇ ਸਿਰ ਰਹਿਆ ਰਹਾਉ। ਗੁਰੂ ਜੀ ਕਹਿੰਦੇ ਤੂੰ ਇਹ ਦੁਨਿਆਵੀ ਵਿੱਦਿਆ ਲੈ ਰਿਹਾ, ਪਰ ਇਹ ਤੈਨੂੰ ਮਾਇਆ ਨਾਲ ਜੋੜ ਰਹੀ ਹੈ ਤੇ ਤੇਰਾ ਆਤਮਿਕ ਜੀਵਨ ਕਮਜ਼ੋਰ ਹੁੰਦਾ ਜਾਂਦਾ ਹੈ। ਤੇ ਕਮਜ਼ੋਰ ਆਤਮਿਕ ਜੀਵਨ ਹੋਣ ਕਰਕੇ ਭਾਵੇਂ ਤੂੰ ਕਿੰਨਾ ਹੀ ਪੜ੍ਹ ਜਾਈਂ, ਕਿੰਨੀ ਮਾਇਆ ਕਮਾ ਲਈ, ਪਰ ਤੇਰੇ ਉੱਤੇ ਭਾਰ ਬਣਿਆ ਰਹੇਗਾ, ਲੇਖਾ ਦੇਣਾ ਬਾਕੀ ਰਹੇਗਾ। ਕਿਉਂ? ਕਿਉਂਕਿ ਤੇਰੇ ਤੋਂ ਗਲਤੀਆਂ ਹੋਣਗੀਆਂ, ਆਤਮਿਕ ਜੀਵਨ ਤੇਰਾ ਸੁੱਚਾ ਨਹੀਂ ਹੋਏਗਾ। ਇਹ ਗੱਲ ਇਸ ਬਾਣੀ ਵਿੱਚ ਸਮਝਾਉਂਦੇ ਆ ਗੁਰੂ ਜੀ, ਤੇ ਅੱਖਰਾਂ ਦੇ ਮੁਤਾਬਕ ਸਾਨੂੰ ਸਮਝਾਉਂਦੇ ਜਾਣਗੇ। ਆਓ ਆਪਾਂ ਇਸ ਬਾਣੀ ਨੂੰ ਹੁਣ ਪੜ੍ਹਨੀ ਸ਼ੁਰੂ ਕਰਦੇ ਹਾਂ। ਮੂਲ ਮੰਤਰ ਦਾ ਸੂਖਮ ਰੂਪ, ਏਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਦ ਇੱਕ, ਇੱਕੋ ਹੀ ਪਰਮ ਸ਼ਕਤੀ, ਪਰਮ ਆਤਮਾ, ਪ੍ਰਭੂ, ਅਕਾਲ ਪੁਰਖ, ਵਾਹਿਗੁਰੂ, ਜੋ ਮਰਜ਼ੀ ਨਾਂ ਉਸ ਦਾ ਲਈ ਜਾਓ, ਸ਼ਕਤੀ ਇੱਕ ਹੈ, ਇੱਕੋ ਹੀ। ਇੱਕੋ ਹੀ ਮਤਲਬ ਸਰਗੁਣ ਨਿਰਗੁਣ ਸਰੂਪਾਂ ਵਿੱਚ ਇੱਕੋ ਹੀ ਹੈ। ਉਸ ਵਿੱਚੋਂ ਆਕਾਰ ਬਣ ਰਹੇ ਹੈ ਤੇ ਉਹਦੇ ਵਿੱਚ ਦੁਬਾਰੇ ਸਮਾਈ ਜਾ ਰਿਹਾ ਹੈ, ਔਰ ਇਹ ਪ੍ਰੋਸੈਸ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ। ਕਾਰ ਦਾ ਮਤਲਬ ਹੈ ਲਗਾਤਾਰ। ਸਤਿਗੁਰ ਪ੍ਰਸਾਦ ਸਮਝ ਕਿੱਥੋਂ ਪਏਗੀ? ਪੂਰੇ ਗੁਰੂ ਦਾ ਗਿਆਨ ਲਵਾਂਗੇ, ਇਹ ਗੱਲ ਸਮਝ ਵਿੱਚ ਪੈ ਜੂਗੀ। ਸੋ ਆਓ ਫਿਰ ਆਪਾਂ ਗੁਰੂ ਜੀ ਦਾ ਗਿਆਨ ਲੈਣਾ ਸ਼ੁਰੂ ਕਰੀਏ।
ਐਓ ਅੰਗੈ ਸਭ ਜਗ ਆਇਆ, ਕਾਖੈ ਕੰਗੈ ਕਾਲ ਪਿਆ।
ਇਹ ਜਿਹੜੀ ਬਾਣੀ ਇਹਦੇ ਵਿੱਚ ਗੁਰੂ ਜੀ ਨੇ ਹਿੰਦੀ ਦੀ ਜਿਹੜੀ ਪੈਂਤੀ ਹੈ ਉਹਨੂੰ ਲਿਆ ਜਾਵੇ।
ਐਓ ਆੜਾ ਈੜੀ ਊੜਾ, ਜਾਣੀ ਐ ਆ ਈ ਓ। ਫਿਰ ਕਾਖੈ ਕੰਗੈ, ਕੱਕਾ ਖੱਖਾ ਗੱਗਾ ਘੱਗਾ ڱੰਗਾ, ਕੈ ਖੈ ਗੈ ਗੈ ੜੈ, ਉਹ ਅੰਗੈ, ਉਹ ਪੰਕਤੀ ਨੂੰ ਲੈ ਲਿਆ ਗੁਰੂ ਜੀ ਨੇ। ਫਿਰ ਅੱਗੇ ਅੱਗੇ ਗੁਰੂ ਜੀ ਕਹਿੰਦੇ ਐ ਰੀ। ਰੀ ਜਿਹੜਾ ਸ਼ਬਦ ਹੈ, ਇਹ ਵੀ ਹਿੰਦੀ ਦੀ ਜਿਹੜੀ ਪੈਂਤੀ ਹੈ ਨਾ, ਉਹਦੇ ਵਿਚਕਾਰ ਕਰਕੇ ਆਉਂਦਾ। ਜਿਹੜੇ ਸਵਰ ਨੇ, ਦੋ ਤਰ੍ਹਾਂ ਦੇ ਅੱਖਰ ਨੇ ਹਿੰਦੀ ਦੀ ਪੈਂਤੀ ਵਿੱਚ, ਇੱਕ ਵਿਅੰਜਨ, ਇੱਕ ਸਵਰ। ਸਵਰਾਂ ਦੇ ਵਿਚਕਾਰ ਕਰਕੇ ਰੀ ਆਉਂਦਾ ਹੈ। ਸੋ ਸਾਰੀ ਗੱਲ ਨੂੰ ਸਮਝਾਉਂਦੇ ਆ ਗੁਰੂ ਜੀ ਨੇ। ਅਸਲ ਗੱਲ ਕੀ ਆਪਾਂ ਨੂੰ ਦੱਸਣੀ ਹੈ, ਉਹ ਆਪਾਂ ਸਮਝਣੀ ਹੈ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਜਿਵੇਂ ਇਹ ਅੱਖਰ ਬਣੇ ਨੇ ਨਾ, ਇਸ ਤਰ੍ਹਾਂ ਹੀ ਸਾਰਾ ਸੰਸਾਰ ਉਸ ਮਾਲਕ ਦੇ ਹੁਕਮ ਵਿੱਚ ਬਣਿਆ ਤੇ ਇਸ ਸਾਰਾ ਕਾਲ ਦੇ ਅਧੀਨ ਹੈ। ਜਿੰਨਾ ਵੀ ਆਕਾਰ ਬਣ ਰਿਹਾ ਹੈ, ਉਹ ਸਾਰਾ ਆਕਾਰ ਕਾਲ ਦੇ ਅਧੀਨ ਹੈ, ਸਮੇਂ ਦੇ ਅਧੀਨ ਹੈ, ਸਮੇਂ ਮੁਤਾਬਕ ਉਹਨੇ ਖਤਮ ਹੋਣਾ ਹੈ। ਰੀ ਰੀ ਲੱਲੀ ਪਾਪ ਕਮਾਣੇ, ਪੜ ਅਵਗੁਣ ਗੁਣ ਵਿਸਰਿਆ। ਪਰ ਹੋ ਕੀ ਰਿਹਾ ਕਿ ਜੀਵ ਮੌਤ ਨੂੰ ਤੇ ਭੁਲਾ ਰਿਹਾ, ਕਾਲ ਨੂੰ ਤੇ ਭੁਲਾ ਰਿਹਾ, ਤੇ ਔਗਣ ਪੈਦਾ ਕਰਨ ਵਾਲੀਆਂ ਗੱਲਾਂ ਪੜ੍ਹ ਪੜ੍ਹ ਕੇ ਆਪਣੇ ਗੁਣ ਹੋਰ ਗਵਾਈ ਜਾ ਰਿਹਾ ਤੇ ਫਿਰ ਇਸ ਤਰ੍ਹਾਂ ਪਾਪ ਕਮਾ ਰਿਹਾ। ਗੁਰੂ ਜੀ ਕਹਿੰਦੇ ਇਹ ਐਸੀ ਖੇਡ ਬਣੀ ਪਈ ਹੈ। ਹੁਣ ਆਪਾਂ ਅੱਜ ਦੇ ਇਸ ਯੁੱਗ ਦੇ ਵਿੱਚ ਆ ਜਾਈਏ, ਅੱਜ ਮੀਡੀਆ ਦੇ ਵਿੱਚ ਚੰਗਾ ਕੁਝ ਵੀ ਬਹੁਤ ਆ ਰਿਹਾ, YouTube ਤੇ, Facebook ਤੇ, Instagram ਤੇ, ਜਿਹੜੀ ਮਰਜ਼ੀ ਦੇਖ ਲਓ ਤੁਸੀਂ ਸੋਸ਼ਲ ਮੀਡੀਆ, ਉਹਦੇ ਤੇ ਚੰਗਾ ਵੀ ਬਹੁਤ ਕੁਝ ਆ ਰਿਹਾ ਤੇ ਮਾੜਾ ਵੀ ਸਿਰੇ ਦਾ ਆ ਰਿਹਾ ਜਮਾਂ। ਹੁਣ ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਸ ਨੂੰ ਵੇਖਦੇ ਹੋ। ਇਹੀ ਗੱਲ ਗੁਰੂ ਜੀ ਕਹਿੰਦੇ ਹੈ ਕਿ ਆਪਣੇ ਆਤਮਿਕ ਜੀਵਨ ਨੂੰ ਉੱਚਾ ਬਣਾਉਣ ਵਾਸਤੇ ਇਹ ਵੀ ਖਿਆਲ ਰੱਖੋ ਕਿ ਜੋ ਤੁਸੀਂ ਸਿੱਖ ਰਹੇ ਹੋ ਉਹ ਤੁਹਾਡੇ ਆਤਮਿਕ ਜੀਵਨ ਨੂੰ ਵੀ ਤਾਕਤ ਦੇਵੇ, ਐਸਾ ਸਿੱਖੋ, ਐਸਾ ਪੜ੍ਹੋ। ਮਨ ਐਸਾ ਲੇਖਾ ਤੂੰ ਕੀ ਪੜਿਆ। ਐ ਮਨ, ਇਹ ਜਿਹੇ ਲੇਖਾ, ਇਹ ਜਿਹਾ ਅਜਿਹਾ ਲੇਖਾ ਪੜ੍ਹਨ ਦਾ ਤੈਨੂੰ ਕੀ ਲਾਭ ਹੋ ਸਕਦਾ ਹੈ? ਜੇਕਰ ਲੇਖਾ ਦੇਣਾ ਤੇਰੇ ਸਿਰ ਪਹਿਆ ਰਹਾਉ, ਜੇ ਤੇਰੇ ਸਿਰ ਬਾਕੀ ਰਹਿ ਗਈ, ਯਾਨੀ ਤੂੰ ਲੇਖਾ ਦੇਣਾ ਤੇਰਾ ਬਾਕੀ ਰਹਿ ਗਿਆ, ਯਾਨੀ ਤੂੰ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਕਰ ਹੀ ਨਾ ਸਕਿਆ, ਫਿਰ ਐਸੀ ਪੜ੍ਹਾਈ ਦਾ ਤੈਨੂੰ ਫਾਇਦਾ ਕੀ ਹੋਏਗਾ? ਹੁਣ ਇਹ ਨਹੀਂ ਗੁਰੂ ਜੀ ਕਹਿ ਰਹੇ ਵੀ ਤੂੰ ਪੜ੍ਹਨਾ ਨਹੀਂ ਹੈ। ਗੁਰੂ ਜੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਤੂੰ ਐਸੀ ਵਿੱਦਿਆ ਲੈ ਜੇ ਤਾਂ ਕਿ ਤੇਰਾ ਇਹਦੇ ਵਿੱਚ ਮਾਇਆ ਦਾ ਪ੍ਰਭਾਵ ਨਹੀਂ ਹੋਣਾ ਚਾਹੀਦਾ, ਉਸ ਮਾਲਕ ਦੀ ਯਾਦ ਹੋਣੀ ਚਾਹੀਦੀ ਹੈ, ਉਸ ਮਾਲਕ ਦਾ ਖਿਆਲ ਰਹਿਣਾ ਚਾਹੀਦਾ, ਤਾਂ ਤੇਰਾ ਇਹ ਆਤਮਿਕ ਜੀਵਨ ਉੱਚਾ ਹੋਊਗਾ। ਹੁਣ ਅੱਗੇ ਗੁਰੂ ਜੀ ਆਪਾਂ ਨੂੰ ਦੱਸਦੇ ਆ ਕਿਵੇਂ ਕਿ ਜਦੋਂ ਕੋਈ ਪਾਂਧਾ, ਜਿਹੜੀ ਪੜ੍ਹਾਉਣ ਵਾਲਾ, ਹੁਣ ਦੇਖ ਲਓ ਹੁਣ ਤੇ ਸਕੂਲੀ ਐਜੂਕੇਸ਼ਨ ਆ ਗਈ ਨਾ, ਪਹਿਲਾਂ ਜਦੋਂ ਗੁਰੂਕੁਲ ਦੀ ਐਜੂਕੇਸ਼ਨ ਸੀਗੀ, ਧਾਰਮਿਕ ਅਦਾਰਿਆਂ 'ਚੋਂ ਦਿੱਤੀ ਜਾਂਦੀ ਸੀ, ਉਦੋਂ ਪਾਂਧਾ ਕੀ ਕਰਦੇ? ਪਾਂਧਾ ਦਾ ਮਤਲਬ ਪੜ੍ਹਾਉਣ ਵਾਲਾ, ਗਿਆਨੀ, ਪੰਡਤ, ਪੁਜਾਰੀ, ਜੋ ਮਰਜ਼ੀ ਸਮਝ ਲਓ। ਉਹ ਲਿਖਦਾ ਸੀ ਆਪਣੇ ਇਸ਼ਟ ਦਾ ਨਾਂ ਜਾਂ ਉਸ ਮਾਲਕ ਦਾ ਨਾਂ। ਹੁਣ ਉਹ ਅੱਖਰ ਕੀ ਲਿਖਦਾ ਸੀ?
ਸਿਧਗਾਈਐ ਸਿਮਰੈ ਨਾਹੀ, ਨੰਨੇ ਨਾ ਤੁਧ ਨਾਮ ਲਿਆ।
ਫੱਟੀ ਤੇ ਤਾਂ ਲਿਖ ਰਿਹਾ ਕਿ ਤੈਨੂੰ ਸਾਰੀਆਂ ਸਿੱਧੀਆਂ ਮਿਲਣ, ਮਾਲਕ ਦੀ ਕਿਰਪਾ ਹੋ ਜੇ, ਪਰ ਮੰਨ ਨਹੀਂ ਰਿਹਾ। ਇੱਥੇ ਗੁਰੂ ਜੀ ਸਾਨੂੰ ਕੁਛ ਆ ਕੇ ਸਮਝਾਉਂਦੇ, ਜਿਹੜੀ ਨਾ ਨੁਕਤਾ ਇਹ ਸਮਝਣਾ। ਅਸੀਂ ਬਾਣੀ ਤੇ ਬਹੁਤ ਪੜ੍ਹ ਰਹੇ ਹਾਂ, ਲਿਖ ਬਹੁਤ ਰਹੇ ਹਾਂ, ਬੋਲ ਬਹੁਤ ਰਹੇ ਹਾਂ, ਪਰ ਅਮਲ ਵਿੱਚ ਨਹੀਂ ਲੈ ਕੇ ਆ ਰਹੇ। ਗੁਰਦੁਆਰਾ ਸਾਹਿਬ ਆਉਂਦੇ ਹਾਂ, ਬੜਾ ਆਪਣੇ ਜਿਹੜੇ ਭਜਨ ਬੰਦਗੀ ਕਰਦੇ ਆ, ਕੋਈ ਸਿਮਰਨ ਕਰਦਾ, ਕੋਈ ਪਾਠ ਕਰਦਾ, ਕੋਈ ਕੁਛ ਕਰਦਾ, ਪਰ ਜਾ ਕੇ ਫਿਰ ਉਹੀ ਜੀਵਨ ਜਿਹੜਾ ਸਾਡਾ ਮਾਇਆਵੀ ਹੈ ਉਹਦੇ ਨਾਲ ਜੁੜ ਜਾਂਦੇ ਹਾਂ। ਫਿਰ ਉਹੀ ਠੱਗੀਆਂ, ਠੋਰੀਆਂ, ਗੱਪ, ਚੁਗਲੀ, ਨਿੰਦਾ, ਦੂਜੇ ਦਾ ਹੱਕ ਮਾਰਨਾ, ਉਹ ਸਾਰਾ ਦਿਨ ਕਰਦੇ ਆ। ਇਸ ਕਰਕੇ ਗੁਰੂ ਜੀ ਕਹਿੰਦੇ ਤੇਰਾ ਇਹ ਦਵੈਤ ਵਾਲਾ ਜੀਵਨ ਹੈ ਨਾ ਜਿਹੜਾ, ਇਹ ਤਾਂ ਬਣਿਆ ਹੋਇਆ ਕਿ ਤੂੰ ਲਿਖ ਤਾਂ ਰਿਹਾ ਵੀ ਮਾਲਕ ਦੀ ਤੇਰੇ ਉੱਤੇ ਕਿਰਪਾ ਹੋ ਜੇ, ਪਰ ਤੂੰ ਆਪ ਨਹੀਂ ਮੰਨ ਰਿਹਾ। ਨੰਨੇ ਨਾ ਤੁਧ ਨਾਮ ਲਿਆ। ਨੰਨੇ ਅੱਖਰ ਨਾਲ ਗੁਰੂ ਜੀ ਕਹਿੰਦੇ ਆ ਤੂੰ ਉਸ ਮਾਲਕ ਨੂੰ ਯਾਦ ਵੀ ਨਹੀਂ ਕਰਦਾ, ਉਹਦੀ ਹੋਂਦ ਨੂੰ ਤੂੰ ਮਹਿਸੂਸ ਹੀ ਨਹੀਂ ਕਰਦਾ। ਫਿਰ ਇਹਦੇ ਨਾਲ ਕੀ ਹੋ ਰਿਹਾ ਗੁਰੂ ਜੀ?
ਛੱਛੈ ਛੀਜੈ ਅਹਨਸ ਮੂੜੇ, ਕਿਉ ਛੂਟੇ ਜਮ ਪਾਕੜਿਆ।
ਇਸ ਤਰ੍ਹਾਂ ਦਿਨੋਂ ਦਿਨ ਦਿਨੋਂ ਦਿਨ ਤੇਰਾ ਜਿਹੜਾ ਆਤਮਿਕ ਜੀਵਨ ਹੈ ਨਾ ਉਹ ਸਿੱਝ ਰਿਹਾ। ਸਿੱਝਣ ਦਾ ਮਤਲਬ ਹੁੰਦਾ ਕਮਜ਼ੋਰ ਹੋ ਰਿਹਾ। ਇਹ ਬਹੁਤ ਗਹਿਰੀਆਂ ਬੋਲੀਆਂ ਹੁੰਦੀਆਂ, ਆਪਣੇ 'ਚ ਬੋਲੀਆਂ ਹੁਣ ਹੌਲੀ ਹੌਲੀ ਨਾ ਢਲਦੀਆਂ ਜਿਹੀਆਂ। ਪਹਿਲਾਂ ਬਜ਼ੁਰਗ ਮਾਵਾਂ ਨੂੰ, ਬਜ਼ੁਰਗਾਂ ਨੂੰ ਸੁਣਦੇ ਸੀ ਨਾ, ਉਹ ਕਹਿੰਦੇ ਸੀ ਜੇ ਕੋਈ ਕੱਪੜਾ ਪਾਇਆ ਹੋਇਆ ਘਸ ਜਾਂਦਾ ਜ਼ਿਆਦੇ, ਉਹ ਕਹਿ ਦਿੰਦੇ ਇਹ ਸਾਰਾ ਛਿੱਜਿਆ ਪਿਆ, ਹੁਣ ਇਹ ਪਾਟੇਗਾ। ਛਿੱਜਿਆ ਪਿਆ ਮਤਲਬ ਕਮਜ਼ੋਰ ਹੋਇਆ ਪਿਆ।
ਛੱਛੈ ਛੀਜੈ ਅਹਨਸ
ਮੂੜੇ, ਅਹਨਸ ਦਾ ਮਤਲਬ ਹੈ ਦਿਨ ਰਾਤ, ਮੂੜੇ ਦਾ ਮਤਲਬ ਮੂਰਖ। ਐ ਮੂਰਖ ਮਨਾ, ਤੂੰ ਆਤਮਿਕ ਤੌਰ ਤੇ ਦਿਨੋਂ ਦਿਨ ਥੱਲੇ ਨੂੰ ਜਾ ਰਿਹਾ ਹੈ, ਤੇ ਫਿਰ ਜਦੋਂ ਜੰਮ ਨੇ ਪਕੜਿਆ ਫਿਰ ਛੁੱਟੇਗਾ ਕਿਵੇਂ? ਯਾਨੀ ਇਹਨਾਂ ਵਿਕਾਰਾਂ ਤੋਂ ਤੇਰਾ ਖਹਿੜਾ ਛੁੱਟੇਗਾ ਕਿਵੇਂ?
ਬੱਬੈ ਬੂਝੈ ਨਾਹੀ ਮੂੜੇ, ਭਰਮ ਭੂਲੇ ਤੇਰਾ ਜਨਮ ਗਿਆ।
ਬੱਬੇ ਅੱਖਰ ਨਾਲ ਗੁਰੂ ਜੀ ਕਹਿੰਦੇ ਬੂਝੈ ਨਾਹੀ ਮੂੜੇ, ਐ ਮੂਰਖਾ ਤੂੰ ਤੱਤ ਸਾਰ ਨਹੀਂ ਬੁੱਝ ਰਿਹਾ ਵੀ ਅਸਲ ਗੱਲ ਕੀ ਹੈ। ਚੰਗੇ ਗੁਣ ਪੈਦਾ ਕਰਨਾ, ਆਤਮਿਕ ਜੀਵਨ ਉੱਚਾ ਕਰਨਾ, ਇਹ ਕਰਨਾ ਸੀ ਤੂੰ, ਇਹ ਤੋਂ ਗਿਆ ਤੂੰ ਖੁੰਝ। ਭਰਮੇ ਭਰਮ ਭੁੱਲੇ, ਹੁਣ ਭਟਕਣਾ ਵਿੱਚ ਪਿਆ ਤੇ ਭੁੱਲ ਰਿਹਾ, ਤੇਰਾ ਜਨਮ ਗਿਆ, ਇਹ ਤੇਰੀ ਜੀਵਨ ਹੈ ਜਿਹੜਾ ਵਿਅਰਥ ਚਲੇ ਗਿਆ, ਕਿਉਂਕਿ ਤੈਨੂੰ ਅਸਲ ਗੱਲ ਤੱਤ ਗੱਲ ਦੀ ਸਮਝ ਨਹੀਂ ਆਈ।
ਅਣਹੋਂਦਾ ਨਾਉ ਤਰਾਇਓ ਪਾਦਾ, ਅਵਰਾ ਕਾ ਪਾਰ ਤੁਧ ਲਿਆ।
ਹੁਣ ਉਸ ਪੜ੍ਹਾਉਣ ਵਾਲੇ ਤੇ ਆ ਗਏ ਗੁਰੂ ਜੀ। ਪੜ੍ਹਾਉਣ ਵਾਲੇ ਨੂੰ ਕਹਿੰਦੇ ਵੀ ਤੂੰ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਮਾਸਟਰ ਹਾਂ, ਪੜ੍ਹਾਉਣ ਵਾਲਾ, ਮੈਂ ਪੰਡਤ ਹਾਂ, ਮੈਂ ਗਿਆਨੀ ਹਾਂ, ਮੈਂ ਪੁਜਾਰੀ ਹਾਂ, ਮੈਂ ਵੱਡਾ ਨਾਂ ਤੇ ਤੂੰ ਆਪਣਾ ਧਰਾ ਲਿਆ, ਪਰ ਤੂੰ ਅਸਲ ਨਹੀਂ ਹੈਗਾ, ਬਲਕਿ ਤੂੰ ਇਸ ਮਾਇਆ ਦੇ ਕਰਕੇ ਇਹ ਸਾਰਾ ਕੁਝ ਕਰ ਰਿਹਾ ਹੈ। ਤੇਰੇ ਅੰਦਰ ਮਾਇਆ ਦਾ ਲਾਲਚ ਹੈ, ਉਹਦੇ ਕਰਕੇ ਜੋ ਤੂੰ ਕਰ ਰਿਹਾ ਉਹ ਦੂਜਿਆਂ ਦਾ ਭਾਰ ਵੀ ਆਪਣੇ ਉੱਤੇ ਲੈ ਰਿਹਾ, ਬਲਕਿ ਦੂਜਿਆਂ ਨੂੰ ਵੀ ਕੁਰਾਹੇ ਪਾ ਰਿਹਾ, ਕਿਉਂਕਿ ਤੇਰੇ ਅੰਦਰ ਮਾਇਆ ਦਾ ਪਿਆਰ ਹੈ, ਉਹਦੇ ਕਰਕੇ ਤੂੰ ਦੂਜਿਆਂ ਨੂੰ ਵੀ ਦੱਸੀ ਜਾ ਰਿਹਾ ਜਿਹੜਾ ਕੁਝ, ਉਹਨਾਂ ਦੇ ਅੰਦਰ ਵੀ ਮਾਇਆ ਦਾ ਪਿਆਰ ਪੈ ਜਾਊਗਾ, ਉਹਨਾਂ ਦੇ ਅੰਦਰ ਵੀ ਪਰਮਾਤਮਾ ਭੁੱਲ ਜਾਊਗਾ, ਉਹਨਾਂ ਦਾ ਆਤਮਿਕ ਜੀਵਨ ਵੀ ਤੂੰ ਗਵਾ ਦੇਗਾ, ਉਹਨਾਂ ਦਾ ਭਾਰ ਵੀ ਤੇਰੇ ਉੱਤੇ ਆ ਜਾਊਗਾ। ਕਿੰਨੀਆਂ ਪਿਆਰੀਆਂ ਗੱਲਾਂ ਗੁਰੂ ਜੀ ਦੱਸਦੇ ਆ।
ਜੈ ਜੈ ਜੋਤ ਹਿਰਲੀ ਤੇਰੀ ਮੂੜੇ, ਅੰਤ ਗਿਆ ਪਛਤਾਵੇਂਗਾ।
ਹੁਣ ਦੂਜਿਆਂ ਦੀ ਖਾਤਰ ਸਭ ਕੁਝ ਕਰ ਰਿਹਾ ਹੈ, ਦੂਜਿਆਂ ਦੀ ਖਾਤਰ ਅਰਦਾਸਾਂ, ਦੂਜਿਆਂ ਦੀ ਖਾਤਰ ਬੇਨਤੀਆਂ। ਗੁਰੂ ਜੀ ਕਹਿੰਦੇ ਤੇਰੀ ਮੱਤ ਮਾਰ ਲਈ ਮਾਲਕ ਨੇ, ਮਾਲਕ ਨੇ ਤੇਰੀ ਮੱਤ ਮਾਰਤੀ ਹੈ ਮੂਰਖਾ, ਅੰਤ ਵੇਲੇ ਤੂੰ ਪਛਤਾਏਗਾ, ਤੈਨੂੰ ਪਛਤਾਉਣਾ ਪਏਗਾ, ਕਿਉਂਕਿ ਤੂੰ ਝੂਠ ਗੱਲ ਕਰ ਰਿਹਾ, ਜੋ ਤੇਰੇ ਵੱਸ ਦਾ ਰੋਗ ਨਹੀਂ, ਤੂੰ ਉਹ ਗੱਲਾਂ ਕਹਿ ਰਿਹਾ ਜੋ ਤੂੰ ਨਹੀਂ ਕਰਨੀਆਂ ਉਹ ਕਰ ਰਿਹਾ।
ਏਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੂਨੀ ਆਵੇਂਗਾ।
ਅਸਲ ਤੱਤ ਹੈ ਜੋ ਮਾਲਕ ਦਾ, ਅਸਲ ਤੱਤ ਗਿਆਨ ਹੈ, ਇੱਕ ਸ਼ਬਦ ਗਿਆਨ, ਉਸ ਮਾਲਕ ਦਾ ਹੁਕਮ ਨੂੰ ਸਮਝਣਾ, ਉਹ ਚੀਨੈ ਨਾਹੀ। ਚੀਨਣ ਦਾ ਮਤਲਬ ਹੁੰਦਾ ਸਮਝਣਾ। ਹੁਣ ਚੀਨਣ ਸ਼ਬਦ ਨੂੰ ਵੀ ਸਮਝਾ ਦਿੰਦਾ, ਇਹ ਵੀ ਪੁਰਾਤਨ ਹੈ। ਮਾਈਆਂ ਬੀਬੀਆਂ ਨੇ ਅੱਗੇ ਜਦੋਂ ਦਾਲ ਬਣਾਉਣੀ ਹੁੰਦੀ ਨਾ, ਮੰਨ ਲਿਆ ਮੂੰਗੀ ਬਣਾਉਣੀ ਹੈ, ਉਹ ਥਾਲ ਵਿੱਚ ਉਹਨੂੰ ਪਾ ਲੈਂਦੀਆਂ, ਇੱਕ ਇੱਕ ਦਾਣੇ ਨੂੰ ਟੱਚ ਕਰਕੇ ਅੱਗੇ ਲੰਘਾਉਂਦੀਆਂ, ਵੇਖਦੀਆਂ ਦੇ ਵਿੱਚ ਕੋਈ ਰੋੜ ਤਾਂ ਨਹੀਂ ਹੈ ਜਾਂ ਕੋਈ ਕੋਕੜੂ ਤਾਂ ਨਹੀਂ ਹੈ। ਇੰਨੀ ਜ਼ਿਆਦਾ ਮਤਲਬ ਚੀਨਣ ਦਾ ਮਤਲਬ ਹੈ ਬਹੁਤ ਧਿਆਨ ਨਾਲ ਸਮਝਣਾ, ਦੇਖਣਾ, ਪਰਖਣਾ।
ਤੇ ਏਕ ਸ਼ਬਦ ਤੂੰ ਚੀਨੈ ਨਾਹੀ। ਇੰਨੇ ਧਿਆਨ ਨਾਲ, ਜਿੰਨੇ ਧਿਆਨ ਨਾਲ ਉਹ ਮਾਈਆਂ ਮੂੰਗੀ ਸਵਾਰਦੀਆਂ ਸੀ, ਇੰਨਾ ਧਿਆਨ ਜੋੜ ਕੇ ਮਾਲਕ ਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸਾਨੂੰ ਗੱਲ ਬਣਨੀ ਹੈ। ਤੇ ਗੁਰੂ ਜੀ ਕਹਿੰਦੇ ਤੁਸੀਂ ਸਮਝ ਹੀ ਨਹੀਂ ਰਹੇ, ਫਿਰ ਫਿਰ ਜੂਨੀ ਆਵੇਗਾ। ਪਾਂਧੇ ਨੂੰ ਕਹਿੰਦੇ ਫਿਰ ਮਰੇਗਾ, ਫਿਰ ਜੰਮੇਗਾ, ਫਿਰ ਮਰੇਗਾ, ਇਸ ਚੱਕਰ ਵਿੱਚ ਪਿਆ ਰਹੇਗਾ। ਤੁਧ ਸਿਰ ਲਿਖਿਆ ਸੋ ਪੜ ਪੰਡਤ, ਅਵਰਾਂ ਨੂੰ ਨੈ ਸਖਾਲ ਵਿਖਿਆ। ਜੋ ਕੁਝ ਤੇਰੇ ਉੱਤੇ ਮਾਲਕ ਦਾ ਹੁਕਮ ਹੈ, ਮੱਥੇ ਤੇ ਲਿਖਿਆ, ਉਹਨੂੰ ਸਮਝ। ਆਪਣੇ ਹੁਣ ਕੀ ਕਹਿ ਰਹੇ ਆ ਸਾਨੂੰ ਪੰਡਤ ਦੀ ਪ੍ਰਥਾ ਹੀ ਸਾਨੂੰ ਕਹਿ ਰਹੇ, ਪੜ੍ਹ ਤੇ ਅਸੀਂ ਰਹੇ ਨਾ ਬਾਣੀ। ਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਪੜਤਾਲੋ। ਹੁਣ ਆਪਾਂ ਕਬੀਰ ਸਾਹਿਬ ਜੀ ਕੋਲ ਚੱਲੀਏ, ਗੱਲ ਸੌਖੀ ਸਮਝ ਆ ਜੀ। ਕਬੀਰ ਜੀ ਕਹਿੰਦੇ ਮੈਂ ਬੁਰਾ ਭਾਲਣ ਗਿਆ ਤੇ ਬੁਰਾ ਮੈਨੂੰ ਮਿਲਿਆ ਹੀ ਕੋਈ ਨਹੀਂ। ਕਿਉਂ ਨਹੀਂ ਮਿਲਿਆ? ਕਬੀਰ ਸਾਹਿਬ ਜੀ ਆਪਣੇ ਅੰਦਰ ਦੀਆਂ ਬੁਰਾਈਆਂ ਦੇਖ ਰਹੇ ਆ ਤੇ ਬਾਹਰ ਦੀਆਂ ਚੰਗਾਈਆਂ ਦੇਖ ਰਹੇ ਆ। ਹੁਣ ਸਾਰੇ ਲੋਕ ਚੰਗੇ ਨੇ ਉਹਨਾਂ ਦੇ ਭਾਦੇ, ਤਾਂ ਮੇਰੇ ਅੰਦਰ ਬੁਰਾਈਆਂ ਨੇ, ਅੰਦਰ ਦੀਆਂ ਬੁਰਾਈਆਂ ਦਿਸ ਰਹੀਆਂ ਕਬੀਰ ਜੀ ਨੂੰ। ਕਹਿੰਦੇ ਮੇਰੇ ਤੋਂ ਬੁਰਾ ਕੋਈ ਨਹੀਂ ਦਿਸਿਆ ਮੈਨੂੰ। ਜਦੋਂ ਮੈਂ ਆਪਣਾ ਦਿਲ ਖੋਜਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਸੀ, ਕਿਉਂਕਿ ਦੂਜਿਆਂ ਦੀਆਂ ਚੰਗਿਆਈਆਂ ਦਿਸ ਰਹੀਆਂ ਸੀ, ਬੁਰਾਈਆਂ ਦਿਸ ਨਹੀਂ ਰਹੀਆਂ ਸੀ, ਆਪਣੀਆਂ ਬੁਰਾਈਆਂ ਦਿਸ ਰਹੀਆਂ ਸੀ। ਇਸ ਤੋਂ ਅਸੀਂ ਉਲਟ ਚੱਲ ਰਹੇ ਹਾਂ। ਅਸੀਂ ਕੀ ਕਰਦੇ ਹਾਂ? ਦੂਜਿਆਂ ਦੀਆਂ ਬੁਰਾਈਆਂ ਸਾਨੂੰ ਦਿਸ ਰਹੀਆਂ ਨੇ, ਆਪਣੀਆਂ ਚੰਗਾਈਆਂ ਦਿਸ ਰਹੀਆਂ ਨੇ। ਇਸ ਕਰਕੇ ਅਸੀਂ ਚੰਗੇ ਨਹੀਂ ਬਣ ਰਹੇ, ਕਿਉਂਕਿ ਅਸੀਂ ਆਪਣੀਆਂ ਬੁਰਾਈਆਂ ਨੂੰ ਪੜਚੋਲਾਂਗੇ ਨਾ, ਫੇਰ ਹੀ ਚੰਗੇ ਬਣਾਂਗੇ ਨਾ। ਸੋ ਆਪਣੇ ਆਪ ਨੂੰ ਪੜਚੋਲੋ। ਗੁਰੂ ਜੀ ਕਹਿੰਦੇ ਏਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੂਨੀ ਆਵੇਂਗਾ। ਤੁਧ ਸਿਰ ਲਿਖਿਆ ਸੋ ਪੜ ਪੰਡਤ। ਆਪਣੇ ਅੰਦਰ ਨੂੰ ਖੋਜ ਪੰਡਤ, ਹੈ ਪੁਜਾਰੀ ਤੂੰ ਆਪਣੇ ਆਪ ਨੂੰ ਖੋਜ। ਅਵਰਾਂ ਨੂੰ ਨੈ ਸਖਾਲ ਵੇਖਿਆ। ਹੁਣ ਤੂੰ ਆਪ ਵੀ ਮਾਇਆ ਨਾਲ ਜੁੜਿਆ ਤੇ ਦੂਜਿਆਂ ਨੂੰ ਵੀ ਮਾਇਆ ਨਾਲ ਜੋੜੀ ਜਾ ਰਿਹਾ ਹੈ, ਇਸ ਕਰਕੇ ਦਿੱਕਤ ਖੜੀ ਹੋ ਰਹੀ ਹੈ, ਤੂੰ ਆਤਮਿਕ ਜੀਵਨ ਖਤਮ ਕਰ ਰਿਹਾ ਹੈ। ਪਹਿਲਾ ਪਾਇਆ ਪਾਇਆ ਪਾਦੇ, ਪਿੱਛੋਂ ਦੇ ਦੇ ਗਲ ਚਾਟੜਿਆ। ਹੁਣ ਇਹ ਮਾਇਆ ਦੀ ਫਾਹੀ ਵਿੱਚ ਇਹ ਪੜ੍ਹਾਉਣ ਵਾਲਾ ਪੰਡਤ ਪੁਜਾਰੀ ਆਪ ਫਸਿਆ ਹੋਇਆ, ਤੇ ਫਿਰ ਗਾਹਾਂ ਇਹ ਮਾਇਆ ਦੀ ਫਾਹੀ ਵਿੱਚ ਹੀ ਚੇਲੇ ਫਸੇ ਰਹਿਣਗੇ, ਕਿਉਂਕਿ ਜਦੋਂ ਗੱਲ ਹੀ ਸਾਰੀ ਮਾਇਆ ਦੀ ਚੱਲ ਰਹੀ ਹੈ। ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਏ ਲਿਆ। ਹੁਣ ਅਖੀਰੀ ਗੱਲ ਬੜੀ ਕਰੜੀ ਗੁਰੂ ਜੀ ਦੱਸਦੇ ਐ, ਐ ਪਾਂਧੇ ਵੀਰ, ਪੰਡਤ ਵੀਰ, ਪੁਜਾਰੀ ਵੀਰ, ਤੇਰਾ ਸੰਜਮ ਇੱਥੋਂ ਤੱਕ ਗਿਰ ਗਿਆ ਮੂਰਖਾ, ਇੱਕ ਦਾਨ ਤੂੰ ਬੜਾ ਗਲਤ ਲੈ ਰਿਹਾ। ਹੁਣ ਆਪਣੇ ਮਨ ਵਿੱਚ ਵਿਚਾਰ ਲਿਆਓ, ਗੁਰੂ ਜੀ ਕਿਹੜੇ ਦਾਨ ਦੀ ਗੱਲ ਕਰਦੇ? ਕਿਉਂਕਿ ਪੁਜਾਰੀ ਹਰ ਇੱਕ ਸਾਡੇ ਪ੍ਰੋਗਰਾਮ ਦੇ ਵਿੱਚੋਂ, ਹਰ ਇੱਕ ਸਾਡੇ ਘਰ ਦੇ ਵਿੱਚ ਹੋਣ ਵਾਲੀ ਘਟਨਾ ਵਿੱਚੋਂ ਉਹ ਪੈਸਾ ਲੈਂਦਾ ਹੈ। ਜਨਮ ਹੋਇਆ ਬੱਚੇ ਦਾ, ਉਹਨੂੰ ਤਾਂ ਪੈਸੇ ਦਿੰਦੇ ਆ।
ਵਿਆਹ ਹੈ ਤਾਂ ਦਿੰਦੇ ਹਾਂ, ਮਰਨਾ ਤਾਂ ਦਿੰਦੇ ਹਾਂ, ਹੋਰ ਕੋਈ ਕੰਮ ਹੈ ਤਾਂ ਪੈਸੇ ਉਹਨੂੰ ਮਿਲਦੇ ਆ। ਹਰ ਇੱਕ ਥਾਂ, ਹਰ ਇੱਕ ਬਹਾਨੇ ਉਹ ਸਾਡੇ ਕੋਲੋਂ, ਹਰ ਇੱਕ ਤਿਉਹਾਰ 'ਤੇ, ਹਰ ਇੱਕ ਤਿੱਥ 'ਤੇ ਉਹ ਦਾਨ ਮੰਗ ਰਿਹਾ ਹੈ। ਐਸਾ ਹੈ ਨਾ? ਸੋ ਗੁਰੂ ਜੀ ਕਹਿੰਦੇ ਤੂੰ ਇੰਨਾ ਲਾਲਚ ਵਿੱਚ ਪੈ ਗਿਆ, ਇਹਦੇ ਵਿੱਚ ਇੱਕ ਦਾਨ ਤਾਂ ਤੂੰ ਇੰਨਾ ਮਾੜਾ ਲੈ ਰਿਹਾ ਹੈ, ਕਿਹੜਾ?
ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਇਤ ਧਾਨ ਖਾਦੇ ਤੇਰਾ ਜਨਮ ਗਿਆ।
ਵਾਹਿਗੁਰੂ। ਸਾਈ ਪੁੱਤਰੀ ਜਜਮਾਨ ਕੀ, ਇੱਕ ਪਾਸੇ ਤੇ ਤੂੰ ਕਹਿੰਦਾ ਹੈ ਜਜਮਾਨ ਕਿ ਮੇਰਾ ਪੁੱਤਰ ਹੈ, ਮੈਂ ਮਾਲਕ ਹਾਂ, ਮਤਲਬ ਮੈਂ ਉਸ ਕੋਲੋਂ ਦਾਨ ਲੈਣ ਦਾ ਹੱਕਦਾਰ ਹਾਂ, ਤੇ ਜੇ ਉਸ ਦੀ ਪੁੱਤਰੀ ਹੈ ਜਿਹੜੀ ਉਹ ਤੇਰੀ ਨਹੀਂ ਹੈ ਫਿਰ, ਤੇ ਤੂੰ ਉਸ ਦੇ ਵਿਆਹ ਦਾ ਵੀ ਦਾਨ ਮੰਗ ਰਿਹਾ ਹੈ, ਉਹਦੇ ਵਿਆਹ ਕਰਨ ਦੀ ਜਿਹੜੀ ਰਸਮ ਹੈ ਤੂੰ ਉਹਦੇ ਵੀ ਪੈਸੇ ਲੈ ਰਿਹਾ ਹੈ।
ਏਤ ਧਾਨ
ਖਾਦੇ, ਇਹ ਤੂੰ ਧੀ ਦਾ ਧਨ ਖਾ ਗਿਆ, ਐ ਪੰਡਤਾ, ਐ ਪੁਜਾਰੀ, ਤੇਰਾ ਜਨਮ ਗਿਆ, ਗਈ ਤੇਰੀ ਕੀਤੀ ਕਰਾਈ ਸਾਰਾ ਕੁਝ। ਜੋ ਕੁਝ ਤੂੰ ਕਹਿ ਰਿਹਾ ਨਾ ਮੈਂ ਧਾਰਮਿਕ ਹਾਂ, ਮੈਂ ਇਹ ਆ, ਮੈਂ ਉਹ ਆ, ਆਹ ਇੱਕ ਚੀਜ਼ ਲੈ ਕੇ ਤੈਨੂੰ ਪੈ ਗਈ। ਤੇ ਇਹ ਹੋਇਆ ਕਿਉਂ, ਇਹ ਵੀ ਗੱਲ ਸਮਝਣੀ ਹੈ। ਇਹ ਹੋਇਆ ਤਾਂ ਕਿ ਸੰਜਮ, ਸਬਰ, ਸੰਤੋਖ, ਦਇਆ, ਧਰਮ ਅੰਦਰ ਹੈ ਨਹੀਂ ਸੀ, ਤਾਂ ਹੁੰਦਾ ਹੈ।
ਮੰਮੈ ਮਤ ਹਿਰਲੀ ਤੇਰੀ ਮੂੜੇ, ਹਉ ਮੈਂ ਵੱਡਾ ਰੋਗ ਪਿਆ।
ਤੂੰ ਆਪਣੇ ਆਪ ਨੂੰ ਮੈਂ ਮੇਰੀ ਵਿੱਚ ਜੋੜਿਆ ਹੋਇਆ, ਤੂੰ ਕਹਿੰਦਾ ਮੈਂ ਹੀ ਮੈਂ ਆ, ਸਾਰਾ ਕੁਝ ਮੇਰੇ ਕੋਲੇ ਹੈ, ਤੇ ਮਾਇਆ ਨੇ ਤੇਰੀ ਮੱਤ ਮਾਰੀ ਹੋਈ ਹੈ। ਮੰਮੈ ਮਤ ਹਿਰਲੀ ਤੇਰੀ ਮੂੜੇ, ਐ ਮੂਰਖਾ, ਹਮੇ ਅੱਖਰ ਨਾਲ ਲਿਖ ਰਿਹਾ ਗੁਰੂ ਜੀ, ਤੇਰੀ ਮੱਤ ਮਾਰੀ ਗਈ ਹੈ, ਤੇਰੀ ਮੱਤ ਮਾਰੀ ਗਈ। ਤੇ ਫਿਰ ਇਸ ਤਰ੍ਹਾਂ ਦਾ ਧਾਨ ਮੱਤ ਹੀ ਮਾਰੇਗਾ। ਹੁਣ
ਅੰਤਰ ਆਤਮੇ ਬਰਮ ਚੀਨੈ ਨਾਹੀ, ਅੰਤਰ ਆਤਮੇ ਬਰਮ ਨ ਚੀਨਿਆ, ਮਾਇਆ ਕਾ ਮੋਹਤਾਜ ਪਿਆ।
ਆਪਣੇ ਅੰਦਰ ਬੈਠੇ ਉਸ ਮਾਲਕ ਨੂੰ ਤੂੰ ਚੇਤੇ ਵਿੱਚ ਨਹੀਂ ਕਰਿਆ, ਉਹਨੂੰ ਚੀਨਿਆ ਨਹੀਂ, ਉਹਨੂੰ ਪਰਖਿਆ ਨਹੀਂ, ਤੇ ਮਾਇਆ ਦੀ ਖਾਤਰ ਇਹ ਸਭ ਕਰਮ ਕਾਂਡ ਕਰ ਰਹੇ ਹੈ। ਕਿਸੇ ਨੂੰ ਪੜ੍ਹਾ ਰਹੇ ਹੈ ਤੇ ਉਹ ਵੀ ਮਾਇਆ ਉਹਦੇ ਪਿੱਛੇ ਕਾਰਨ ਮਾਇਆ ਹੈ। ਅੱਜ ਤੇ ਐਜੂਕੇਸ਼ਨ ਬਿਜ਼ਨਸ ਬਣੀ ਹੋਈ ਹੈ। ਅੱਜ ਤੇ ਛੱਡੀਏ ਅਸੀਂ ਉਸ ਪਾਧੇ ਨੂੰ, ਪਾਧਾ ਵਿਚਾਰਾ ਕੀ ਕਰੇਗਾ, ਉਹ ਤੇ ਇੱਕੋ ਹੀ ਸੀਗਾ। ਅੱਜ ਤੇ ਸਕੂਲੀ ਐਜੂਕੇਸ਼ਨ, ਸਾਰੀ ਐਜੂਕੇਸ਼ਨ ਬਿਜ਼ਨਸ ਬਣ ਗਿਆ, ਵਪਾਰ ਬਣ ਗਿਆ। ਤੇ ਉਸ ਵਪਾਰ ਨੂੰ ਅਸੀਂ ਦੇਖ ਰਹੇ ਹਾਂ ਕਿੰਨੀ ਵੱਡੀ ਬਿਜ਼ਨਸ ਖੜੀ ਹੋ ਗਈ ਹੈਗੀ ਇਸ ਨਾਂ ਤੇ। ਸੋ ਗੁਰੂ ਜੀ ਸਾਨੂੰ ਕਹਿ ਰਹੇ ਆ ਤੇ ਇਹ ਬਿਜ਼ਨਸ ਹੈ ਜਿਹੜੀ, ਇਸ ਤਰ੍ਹਾਂ ਦੀ ਬਿਜ਼ਨਸ ਹੈ ਜਿਹੜੀ ਸਾਡੇ ਬੱਚਿਆਂ ਨੂੰ ਮਸ਼ੀਨਾਂ ਬਣਾ ਰਹੀ ਹੈ, ਪੈਸੇ ਕਮਾਉਣ ਵਾਲੀਆਂ ਮਸ਼ੀਨਾਂ। ਤੇ ਜੇ ਉਹ ਪੈਸੇ ਨਾ ਕਮਾ ਸਕਣ ਤੇ ਫਿਰ ਡਿਪਰੈਸ਼ਨ ਚਲੇ ਜਾਂਦੇ ਆ, ਕਿਉਂਕਿ ਉਹਨਾਂ ਦਾ ਆਤਮਿਕ ਬਲ ਉੱਚਾ ਹੁੰਦਾ ਹੀ ਨਹੀਂ।
ਇਸ ਵਾਸਤੇ ਜ਼ਰੂਰੀ ਹੈ ਅਸੀਂ ਸਕੂਲੀ ਐਜੂਕੇਸ਼ਨ ਵੀ ਹਰ ਹਾਲਤ ਲੈਣੀ ਹੈ, ਹਰ ਹਾਲਤ ਪੜ੍ਹਨਾ ਹੈ, ਪਰ ਨਾਲੋਂ ਨਾਲ ਆਪਣੇ ਇਸ਼ਟ, ਆਪਣੇ ਧਰਮ, ਆਪਣੇ ਸਿਧਾਂਤਾਂ ਨੂੰ ਵੀ ਮੰਨਣਾ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਬੰਦਾ ਹੈ। ਜੇ ਉਹ ਸਿਧਾਂਤਕ ਤੌਰ ਤੇ ਧਰਮੀ ਹੋਏਗਾ, ਮਾਲਕ ਦਾ ਡਰ ਅਦਬ ਉਹਦੇ ਅੰਦਰ ਹੋਏਗਾ, ਫਿਰ ਉਹ ਐਜੂਕੇਸ਼ਨ ਦੇਣ ਵਾਲਾ ਵੀ ਵਧੀਆ ਐਜੂਕੇਸ਼ਨ ਦੇਗਾ ਤੇ ਜਿਹੜਾ ਪੜ੍ਹਨ ਵਾਲਾ ਉਹਦੇ ਅੰਦਰ ਵੀ ਉਹ ਗੁਣ ਆ ਜਾਣਗੇ ਤੇ ਉੱਚਾ ਆਤਮਿਕ ਗੁਣ ਵੀ ਨਾਲ ਪੈਦਾ ਹੋਏਗਾ। ਪੈਸੇ ਕਮਾਉਣ ਵਾਲੀ ਮਸ਼ੀਨ ਵੀ ਬਣ ਜਾਵਾਂਗੇ, ਪਰ ਆਤਮਿਕ ਬਲ ਵੀ ਅੰਦਰ ਹੋਏਗਾ। ਸੋ ਇਹ ਗੱਲ ਗੁਰੂ ਜੀ ਇਸ ਬਾਣੀ ਵਿੱਚ ਸਮਝਾਉਂਦੇ ਆ। ਆਪਾਂ ਲੜੀਵਾਰ ਵਿਆਖਿਆ ਅੱਗੇ ਚੱਲਦੀ ਹੈ, ਆਪਾਂ ਉਸ ਨੂੰ ਪੜ੍ਹਦੇ ਹਾਂ। ਇਸ ਵਿਚਾਰ ਨੂੰ ਇੱਥੇ ਇੱਕ ਵਾਰ ਆਪਾਂ ਸਮਾਪਤੀ ਦਿੰਦੇ ਹਾਂ।